ਪਹਿਲੀ ਵੱਟ ਦੇ ਉੱਪਰ ਆਪਣਾ ਜਿਹੜਾ ਇੱਕ ਲਾਈਨ ਲੱਗੀ ਹੋਈ ਹੈ ਲਸਣ ਦੀ, ਦੂਜੀ ਵੱਟ ਦੇ ਉੱਪਰ ਦੋ ਲਾਈਨਾਂ ਲੱਗੀਆਂ ਹੋਈਆਂ ਨੇ, ਤੀਜੀ ਵੱਟ ਦੇ ਉੱਪਰ ਜਿਹੜੀਆਂ ਆਪਣੀਆਂ ਤਿੰਨ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਚੌਥੀ ਵੱਟ ਦੇ ਉੱਪਰ ਆਪਣੀਆਂ ਜਿਹੜੀਆਂ ਚਾਰ ਲਾਈਨਾਂ ਲੱਗੀਆਂ ਹੋਈਆਂ ਨੇਗੀਆਂ। ਇਸੇ ਤਰ੍ਹਾਂ ਆਪਣੇ ਕੋਲੇ ਚਾਰ ਵੱਟਾਂ ਦੇ ਉੱਪਰ ਅਲੱਗ-ਅਲੱਗ ਤਜਰਬੇ ਨੇਗੇ। ਤਜਰਬੇ ਕਰਨ ਦਾ ਮੁੱਖ ਮਕਸਦ ਇਹ ਰਹਿੰਦਾ ਕਿ ਕੁਦਰਤੀ ਖੇਤੀ ਦੇ ਵਿੱਚ ਸਿਰਫ ਰੂੜੀ ਦੀ ਰੇਹ ਦੀ ਮਦਦ ਦੇ ਨਾਲ ਜਾਂ ਗੰਡੋਆ ਖਾਦ ਦੀ ਮਦਦ ਦੇ ਨਾਲ ਕੀ ਆਪਾਂ ਵਧੀਆ ਗੰਢੀ ਦਾ ਸਾਈਜ਼ ਬਣਾ ਸਕਦੇ ਹੈਗੇ। ਵੈਸੇ ਤਾਂ ਬਿਰਲੇ ਵਾਲੇ 'ਚ ਤਾਂ ਅਸੀਂ ਪਹਿਲਾਂ ਹੀ ਤਜਰਬੇ ਕਰ ਚੁੱਕੇ ਹਾਂ, ਬਿਰਲੇ ਦੇ ਵਿੱਚ ਤਾਂ ਬਹੁਤ ਵਧੀਆ ਸਾਈਜ਼ ਜਿਹੜਾ ਗੰਢੀ ਦਾ ਬਣ ਜਾਂਦਾ ਹੈਗਾ, ਪਰ ਹਰੇਕ ਬੰਦੇ ਲਈ ਇਹ ਸੰਭਵ ਨਹੀਂ ਹੈਗਾ ਕਿ ਉਹ ਬਿਰਲੀ ਫਸਲ ਲੈ ਸਕੇ। ਸੋ ਇਹ ਚਾਰ ਲੈਣਾ, ਤਿੰਨ ਲੈਣਾ, ਫਿਰ ਦੋ ਲੈਣਾ, ਫਿਰ ਇੱਕ ਲੈਣਾ, ਇਹ ਕਾਰਨ ਇਹੀ ਹੈ ਕਿ ਹੁਣ ਇਹਦੇ 'ਚ ਆਪਾਂ ਔਸਤਾਨਾ ਵਜਨ ਦੇਖਾਂਗੇ। ਜਿਵੇਂ ਇੱਕ 'ਚੋਂ ਪੰਜ ਗੰਢੀਆਂ ਪੱਟ ਲਈਆਂ, ਪੰਜ ਦੂਜੇ 'ਚੋਂ ਪੱਟ ਲਈਆਂ, ਪੰਜ ਤੀਜੇ 'ਚੋਂ ਪੱਟ ਲਈਆਂ ਤੇ ਪੰਜ ਚੌਥੇ 'ਚੋਂ ਪੱਟ ਲਈਆਂ, ਤੇ ਉਦੋਂ ਬਾਅਦ ਉਹਨਾਂ ਦਾ ਔਸਤਾਨਾ ਵਜਨ ਦੇਖ ਕੇ ਫਿਰ ਉਹ ਤੋਂ ਆਪਾਂ ਜਿਹੜਾ ਅੰਦਾਜ਼ਾ ਲਾ ਸਕਦੇ ਹਾਂ ਵੀ ਕੀ ਵਧੀਆ ਮੋਟਾ ਬੈੱਡ ਬਣਾ ਕੇ ਘੱਟ ਏਰੀਏ ਦੇ ਵਿੱਚੋਂ ਵਧੀਆ ਜਿਹੜਾ ਝਾੜ ਲਸਣ ਦਾ ਆਪਾਂ ਮਲਚਿੰਗ ਦੀ ਮਦਦ ਦੇ ਨਾਲ ਬਿਲਕੁਲ ਕੁਦਰਤੀ ਤਰੀਕੇ ਨਾਲ ਲੈ ਸਕਦੇ ਹਾਂ ਜਾਂ ਨਹੀਂ। ਧੰਨਵਾਦ ਜੀ।